ਸਤਿ ਸ੍ਰੀ ਅਕਾਲ ਜੀ। ਇਹ ਬਾਈ ਸਵਰਨ ਸਿੰਘ ਹੈਗਾ ਦਾਰਾਪੁਰ ਤੋਂ। ਇੱਥੇ ਵੱਜਿਆ, ਦਿਖਾ ਸਹੀ ਅੰਗੂਠਾ। ਡਰਦਾ ਕਾਹਤੋਂ ਆ? ਬੱਚਤ ਹੋ ਗਈ ਪਤੰਦਰਾ।
ਗਗਨ।
ਗਗਨ। VIRASAT MODEL ATTINDER GILL YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ ਉੱਪਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਰੂਬਰੂ ਪੇਸ਼ ਕਰ ਰਹੇ ਹਾਂ ਅੰਬ ਦਾ ਅਚਾਰ ਬਣਾਉਣ ਦੀ ਇੱਕ ਵੱਖਰੀ ਵਿਧੀ। ਅੰਬ ਦਾ ਅਚਾਰ ਤਾਂ ਬੜੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਅਤੇ ਆਪਣੇ ਪੰਜਾਬ ਦੀ ਵਿਰਾਸਤ ਆ। ਇਹ ਵਿਧੀ ਸਾਨੂੰ ਕਿਸੇ ਬਜ਼ੁਰਗ ਨੇ ਦੱਸੀ ਆ। ਤੇ ਵੱਖਰੀ ਵਿਧੀ ਰਾਹੀਂ ਜਿਹੜਾ ਅੰਬ ਦਾ ਅਚਾਰ ਆ, ਉਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦਾ। ਅਤੇ ਇਹ ਕਿਵੇਂ ਕੀਤਾ, ਕਿਸ ਤਰ੍ਹਾਂ ਹੋਇਆ, ਇਹ ਸਾਰਾ ਪ੍ਰੋਸੈਸ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇੱਕ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਦੁਬਾਰਾ ਫਿਰ ਤੋਂ ਨਿਮਰਤਾ ਸਹਿਤ ਬੇਨਤੀ ਆ ਵੀ ਸਾਡਾ ਚੈਨਲ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਦੋਸਤਾਂ, ਮਿੱਤਰਾਂ, ਸੱਜਣਾ, ਸਨੇਹੀਆਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਅਤੇ ਉਹਨਾਂ ਦਾ ਧੰਨਵਾਦ, ਅਤੇ ਉਹ ਆਪਣੇ ਅੱਗੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਸੱਜਣਾਂ ਨੂੰ, ਸਨੇਹੀਆਂ ਨੂੰ, ਉਹਨਾਂ ਨੂੰ ਵੀ ਸਬਸਕ੍ਰਾਈਬ ਕਰਵਾਓ। ਆਪਣੀਆਂ ਕੀਮਤੀ ਟਿੱਪਣੀਆਂ ਸਾਡੇ ਨਾਲ ਸਾਂਝੀਆਂ ਕਰੋ ਅਤੇ ਉਹ ਸਾਰਿਆਂ ਦਾ ਧੰਨਵਾਦ, ਅਤੇ ਪਲੀਜ਼ ਲਾਈਕ ਕਰੋ ਅਤੇ ਸ਼ੇਅਰ ਕਰੋ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਅੰਬ ਇਹ ਵਧੀਆ ਹੁੰਦਾ ਥੋੜ੍ਹਾ ਜਿਹਾ ਦੂਜੇ ਨਾਲੋਂ, ਚੰਗਾ ਇਹਦਾ ਬਣਦਾ ਅਚਾਰ। VIRASAT MODEL ATTINDER GILL YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ ਉੱਪਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਨਾਲ ਸਵਾਗਤ ਆ। ਅੱਜ ਆਪਾਂ ਪਾ ਰਹੇ ਹਾਂ ਅੰਬ ਦਾ ਅਚਾਰ। ਸੀਜ਼ਨ ਆ, ਸਾਰੇ ਹੀ ਪਾਉਂਦੇ ਆ, ਬਹੁਤ ਸਾਰਿਆਂ ਨੂੰ ਪਤਾ ਅਤੇ ਕਈ ਜਣਿਆਂ ਨੂੰ ਨਹੀਂ ਵੀ ਪਤਾ ਵੀ ਕਿਸ ਤਰ੍ਹਾਂ ਪੈਂਦਾ ਇਹ। ਇਹ ਆਪਾਂ ਰਾਮ ਕੇਲਾ ਜਿਹੜਾ ਹੈਗਾ, ਇਹ ਅੰਬ ਲਏ ਆ। ਦੂਸਰੇ ਅੰਬ ਨਾਲੋਂ ਥੋੜ੍ਹੇ ਜਿਹੇ ਮਹਿੰਗੇ ਹੁੰਦੇ, ਥੋੜ੍ਹੇ ਵਧੀਆ ਹੁੰਦੇ ਆ। ਉਹ ਖਾਸ ਫਰਕ ਨਹੀਂ, ਉਹ 400 ਰੁਪਈਏ ਦੇ 5 ਕਿੱਲੋ ਆ, ਇਹ 500 ਰੁਪਈਏ ਦੇ 5 ਕਿੱਲੋ ਆ, 100 ਰੁਪਈਏ ਕਿੱਲੋ ਆ। ਇਹ ਥੋੜ੍ਹਾ ਜਿਹਾ ਨਰੋਆ ਹੁੰਦਾ ਇਹ ਅਤੇ ਬਣਦਾ ਵੀ ਵਧੀਆ ਇਹਦਾ ਕਹਿੰਦੇ। ਅੰਬ ਦਾ ਫਰਕ ਹੈ ਇਹਦਾ।
ਆਓ ਤੁਹਾਡੇ ਨਾਲ ਫਿਰ ਸਾਂਝਾ ਕਰਦੇ ਹਾਂ ਨੁਕਤਾ ਇਹਦਾ, ਅੰਬ ਦਾ ਅਚਾਰ, ਰਾਮ ਕੇਲਾ ਅੰਬ। ਬਾਈ ਸਵਰਨ ਸਿੰਘ ਹੈਗਾ ਦਾਰਾਪੁਰ ਤੋਂ, ਇਹ ਤੋਂ ਆਪਾਂ ਲਏ ਸੀ ਰਾਮ ਕੇਲਾ ਅੰਬ। ਹੁਣ ਆਪਾਂ ਕਟਾਉਣੇ ਆ ਛੋਟੇ ਛੋਟੇ ਪੀਸ ਵੀਰ ਬਣ ਕੇ ਕੱਟਦੇ ਵਧੀਆ ਜਿਹੇ ਬਣਾ ਕੇ ਨਾ।
ਕੱਟ ਦੇਣਾ।
ਮੱਖੀਆਂ ਬੜੀਆਂ, ਪਰ ਆਪਾਂ ਚਲੋ ਧੋਣਾ ਹੀ ਆ ਇਹ।
ਥੋੜਾ ਪੈਣੀ ਹੈ ਜੀ।
ਹਾਂ, ਆਪਾਂ ਧੋਣੇ ਹੀ ਆ ਸਾਰੇ ਇਹ।
ਉਹ ਛੋਟੇ ਨਹੀਂ ਬਾਈ।
ਆਹ ਕਿਹੜੇ ਆ? ਗੋਲਾ ਵੱਜਦਾ ਇਹ?
ਹਾਂ, ਦੇਸੀ ਆ ਇਹ 400 ਦੇ ਭਾਈ।
ਇਹ ਕੀ ਰੇਟ ਆ? ਇਹ 400 ਦੇ 5 ਕਿਲੋ।
ਮੇਰੀ ਜੀ।
ਇਹ ਵੀ ਸਾਥੀਓ ਮਿਹਨਤ ਦਾ ਕੰਮ ਹੁੰਦਾ,
ਹਾਂਜੀ, ਉਹ ਮੁੰਡੇ ਦੇ ਟੋਕਾ ਵੱਜ
ਬਣਾਉਣ ਦਾ ਵੀ ਢੰਗ ਹੁੰਦਾ। ਕਿਹੜੇ ਮੁੰਡੇ ਦੇ ਵੱਜ ਗਿਆ?
ਉਹ ਤਦੇ ਮੈਂ
ਅੱਛਾ, ਉਹ ਕੱਟਣ ਲੱਗੇ ਹੀ ਵੱਜ ਗਿਆ ਉਹਦੇ।
ਹਾਂ, ਉਹ ਅੰਗੂਠਾ ਲੈ ਗਿਆ।
ਅੱਛਾ, ਜਾਂ ਕਿਵੇਂ ਹੁਣ ਠੀਕ ਆ?
ਠੀਕ ਆ, ਟੀਕਾ ਟੂਕਾ ਲਵਾਇਆ ਹੋਵੇ।
ਟਾਂਕੇ ਲਵਾਏ ਆ?
ਮੈਂ ਟਾਂਕਾ ਟੀਕਾ ਲਵਾਇਆ ਜੀ, ਹਾਂ ਪਾ ਦੇ ਤੂੰ।
ਨਹੀਂ, ਸਾਰਾ ਲੈ ਗਏ ਨਾਲ ਜੋੜ?
ਨਹੀਂ ਨਹੀਂ, ਉਹ ਤੋਂ ਅੱਗੋਂ ਲੈ ਗਏ ਹੱਥੀ।
ਸਾਈਡ ਤੋਂ ਲੈ ਗਈ, ਅਗਲੀ ਸਾਈਡ ਜਿਹੜੀ ਮਾੜੀ ਜਿਹੀ ਅੰਗੂਠੇ ਦੇ ਕੋਲੋਂ ਥੋੜ੍ਹੀ ਜਿਹੀ ਇੱਥੋਂ।
ਹਾਂਜੀ।
ਉਹ ਤਾਂ ਹੈਗਾ ਮਿਹਨਤ ਵਾਲਾ, ਬੜਾ ਖਤਰੇ ਵਾਲਾ ਕੰਮ ਆ ਇਹ।
ਹਾਂਜੀ ਹਾਂਜੀ, ਬਹੁਤ ਤਿੱਖਾ ਏ। ਬਹੁਤ ਤਿੱਖਾ ਮਾਲ ਹੈ।
ਕਿੰਨੇ ਚਿਰ ਦਾ ਮੁੰਡਾ
ਮੁੰਡਾ ਜਵਾਨ ਹੈ ਜੀ, ਜਵਾਨ ਹੈ।
ਹੈਂ? ਜਵਾਨ ਆ, ਠੀਕ ਆ। ਹੁਣ ਕਿੱਥੇ? ਇੱਥੇ ਨਾਲ?
ਉਹ ਲੱਗੇ ਡਬਰੇ।
ਅੱਛਾ, ਅੰਦਰ ਖੜਾ ਜਿਹੜਾ।
ਹਾਂ,
ਕਦੋਂ ਦੀ ਗੱਲ, ਕਿੱਦਣ ਇੱਥੋਂ ਹੀ ਕੱਟਦਿਆਂ ਲੈ ਗਏ?
ਕੱਲ੍ਹ ਦੀ, ਕੱਲ੍ਹ ਦੀ।
ਅੱਛਾ, ਕੱਲ੍ਹ ਹੀ ਕਿਤੇ
ਕੱਲ੍ਹ ਜੀ।
ਧਿਆਨ ਪਾਸੇ ਹੋ ਗਿਆ ਹੋਣਾ।
ਹਾਂ, ਧਿਆਨ ਇਹਦੇ ਨਾਲ ਗੱਲਾਂ ਕਰਨ ਲੱਗ ਗਏ।
ਫਾੜੀ ਮਾੜੀ ਵੀਰ ਬਣ ਕੇ ਥੋੜ੍ਹੀ ਛੋਟੀ ਕਰਨੀ ਹੈਗਾ, ਵੱਡੀ ਜ਼ਿਆਦਾ ਹੀ ਨਾ ਕਰੀ। ਜਿਵੇਂ ਆਹ ਫਾੜੀ ਨਾ ਫਿਰ ਬਾਹਲੀ ਵੱਡੀ ਹੋ ਜਾਂਦੀ ਇਸ ਤਰ੍ਹਾਂ ਕਰਕੇ।
ਬਾਹਲੀ ਛੋਟੀ ਉਹ ਤੁਸੀਂ ਕੱਲ੍ਹ ਨੀ ਨਾ ਵੀ ਮਾੜੇ ਜਿਹੇ ਨਾ ਹੋ ਗਏ ਨਾ ਉਹ, ਨਹੀਂ ਤਾਂ ਉਦੋਂ ਵੀ ਛੋਟੀ ਕਰ ਦੇਣੀ ਸੀ। ਹੁਣ ਇਹ ਬਾਹਲੇ ਪੈਚਣਗੇ ਤਾਂ ਕਰਕੇ।
ਅੱਛਾ, ਫਿਰ ਰਹਿਣ ਦੇ, ਫਿਰ ਉਸ ਹਿਸਾਬ ਨਾਲ ਕਰਦੇ।
ਹਾਂ, ਤਦੇ ਜੀ ਕੱਲ੍ਹ ਹੀ ਕਟਾ ਲਿਆ।
ਹਾਂ, ਤੇਰੇ ਵੱਜਿਆ ਸੀਗਾ? ਕੀ ਨਾਂ ਤੇਰਾ? ਹੈਂ?
ਗਗਨ।
ਗਗਨ, ਠੀਕ ਆ। ਕਿੱਥੇ ਵੱਜਿਆ ਸੀ ਤੇਰੇ? ਇੱਥੇ ਵੱਜਿਆ। ਦਿਖਾ ਸੇ ਗੁੱਠਾ। ਡਰਦਾ ਕਾਹਤੋਂ ਆ? ਬੱਚੇ ਤੋਂ ਹੋ ਗਈ ਪਤੰਦਰਾ। ਇਹ ਆਪਾਂ ਕਟਵਾ ਕੇ ਲੈ ਆਂਦੇ ਆ ਘਰੇ।
ਅੰਬ ਦਾ ਅਚਾਰ, ਇਹਦਾ ਸਫ਼ਰ ਕਟਵਾਉਣ ਤੱਕ ਜਾਰੀ ਹੈ। ਕਟਵਾਉਣ ਤੋਂ ਅੱਗੇ ਫਿਰ ਚਾਲੂ ਹੋ ਜਾਊਗਾ। ਆਹ ਉਹਨੇ ਮਸਾਲਾ ਦਿੱਤਾ 5 ਕਿਲੋ 'ਚ, ਕਹਿੰਦਾ ਪਾਓ। ਇਹ ਆਪਾਂ ਹੁਣ ਜਾ ਕੇ ਧੋ ਕੇ ਇਹਨੂੰ ਤੇ ਸੁਕਾਉਣੇ ਆ, ਫਿਰ ਦਿਖਾਉਣੇ ਤੁਹਾਨੂੰ ਨਾਲੋਂ ਨਾਲ ਜਿਹੜਾ ਮਸਾਲਾ। ਤੇ ਇਹ ਹੈਗੇ ਚਾਰ। ਇਹ ਆਪਾਂ ਕਟਾ ਕੇ ਇੱਥੇ ਆ ਗਏ ਕਮਰੇ 'ਚ। ਆਹ ਰੱਖਤਾ ਇਹਨੂੰ ਏਸੀ ਵਾਲੇ ਠੰਡੇ ਕਮਰੇ 'ਚ।
ਹੁਣ ਧੋਣੇ ਆ।
ਹਾਂ, ਹੁਣ ਇਹਨੂੰ ਧੋਣੇ ਆ ਕਿਉਂਕਿ ਗਰਮੀ ਨਾ ਹੋ ਗਏ ਨਾ, ਪੱਕਣੇ ਸ਼ੁਰੂ ਹੋ ਗਏ ਵਿੱਚੋਂ ਪੀਸ ਇੱਕ ਦੋ। ਇਹ ਸੀ ਇਹ ਧੋ ਕੇ ਚੰਗੀ ਤਰ੍ਹਾਂ ਹੁਣ ਇਹਨੂੰ ਸੁਕਾਉਣ ਲੱਗੇ ਆ।
ਜਦੋਂ ਸੁੱਕ ਜਾਣਗੇ ਉਦੋਂ ਗਿੜਕਾਂ ਕੱਢ ਦਾਂਗੇ ਨਾ ਵਿੱਚੋਂ।
ਆਹੋ, ਕੁਛ ਕੁਛ ਵਿੱਚੋਂ ਥੋੜ੍ਹੇ ਜਿਹੇ ਹੋਏ ਲਾਲ, ਬਾਕੀ ਤਾਂ ਠੀਕ ਆ।
2-3 ਘੰਟੇ ਸੁੱਕ ਜਾਣ।
ਇਹ ਹੋਰ ਸੀ ਇਹਦੇ।
ਜਦੋਂ ਸੁੱਕ ਗਿਆ, ਵਿੱਚ ਗਿੜਕਾਂ ਸਾਰੀਆਂ ਚੁੱਕ ਦਾਂਗੇ ਜਿਹੜੀਆਂ
5 ਕਿਲੋ ਹੈ ਪੂਰੇ ਰਾਮ ਕੇਲਾ। ਅੱਜ ਇੱਕ ਹੋਰ ਸੀ ਉੱਥੇ ਗੋਲਾ ਗਾਲਾ, ਪਤਾ ਨਹੀਂ ਕਿਹੜੇ ਦਿਖਾਈ ਦੱਸੀ ਜਾਂਦਾ ਸੀ। ਇਹ ਅਸੀਂ ਛੱਡ ਦਿੰਦੇ ਫਿਰ। ਆਹ ਨਾ ਇੱਕ ਤਰੀਕਾ ਹੋਰ ਆ, ਅਸੀਂ ਹੋਰ ਤਰੀਕੇ ਨਾਲ ਪਾਉਂਦੇ ਸੀ ਅਚਾਰ, ਤੇ ਇਹ ਨਵੇਂ ਪਹਿਲੀ ਵਾਰ ਅਜਮਾਉਣ ਲੱਗੇ ਹਾਂ। ਇਹ ਹੁਣ ਇਹਦੇ 'ਚ ਆਪਾਂ ਸੁਕਾ ਲਿਆ। ਸੁਕਾਉਣ ਤੋਂ ਬਾਅਦ ਅਚਾਰ ਨੂੰ ਆਹ ਦੋ ਪਾਰਟਾਂ 'ਚ ਕਰ ਲਿਆ, ਕਿਉਂਕਿ ਪਰਾਤ ਛੋਟੀ ਸੀ ਥੋੜ੍ਹੀ ਜਿਹੀ। ਇਹ 5 ਕਿਲੋ ਤੋਂ ਥੋੜ੍ਹਾ ਘੱਟ ਆ, ਕਰੀਬ 4 ਕਿਲੋ ਦੇ ਨੇੜੇ ਤੇੜੇ ਹੈਗਾ। 4 ਤੋਂ ਥੋੜ੍ਹਾ ਭੋਰਾ ਵੱਧ ਹੀ ਆ, 4, 4.25 ਕਿਲੋ। ਕਿਲੋ ਅਸੀਂ ਇਹਦੀ ਮਿੱਠੀ ਚਟਨੀ ਬਣਾ ਲਈ, ਉਹ ਤੁਹਾਨੂੰ ਕਿਤੇ ਵੀਡੀਓ ਫਿਰ ਬਣਾ ਕੇ ਦਿਖਾਵਾਂਗੇ ਤੁਹਾਨੂੰ, ਦੁਬਾਰਾ ਫਿਰ ਬਣਾਵਾਂਗੇ। ਇਹਦੇ ਵਿੱਚ ਆਪਾਂ ਲੂਣ ਪਾ ਲੈਣਾ।
5 ਕਿਲੋ 'ਚ ਕਿਲੋ ਕਹਿਣਾ
ਹਾਂ, 5 ਕਿਲੋ 'ਚ ਕਿਲੋ ਆ, ਤਕਰੀਬਨ ਥੋੜ੍ਹਾ ਜਿਹਾ ਘੱਟ ਪੈ ਜੂ ਇਹਦੇ 'ਚ। ਇਹ ਸੇਂਧਾ ਨਮਕ ਆ, ਇਹ ਪਾ ਲੈਣਾ। ਥੋੜ੍ਹਾ ਜਿਹਾ ਤੇਲ ਪਾਉਣਾ।
ਤੇਲ ਪਾ ਕੇ ਜਿਹੜਾ ਤੇਲ ਮਾੜਾ ਮੋਟਾ ਹੱਥਾਂ ਨੂੰ ਲੱਗ ਜੇ ਤੇ ਥੋੜ੍ਹਾ ਜਿਹਾ ਇਹਨੂੰ ਮਿਕਸ ਕੀਤਾ ਜਾਵੇ। ਇਹਨੂੰ ਮਿਕਸ ਚੰਗੀ ਤਰ੍ਹਾਂ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਇਹ ਵਿਧੀ ਜਿਹੜੀ ਵੱਖਰੀ ਹੈ, ਇਹਦੇ 'ਚ ਇਹ ਆ ਵੀ ਇਹਨੂੰ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਹਲਕਾ ਤੇਲ ਲਾਉਣਾ ਅਤੇ ਜਿਹੜਾ ਲੂਣ ਪਾ ਲੈਣਾ। 5 ਕਿਲੋ 'ਚ ਕਰੀਬ ਕਿਲੋ ਸੀਗਾ ਲੂਣ ਸੇਂਧਾ, ਆਪਣਾ 4 4.25, ਥੋੜ੍ਹਾ ਜਿਹਾ ਘੱਟ ਪਾ ਲਾਂਗੇ। ਤਾਂ ਫਿਰ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਇਹਨੂੰ ਡੱਬੇ 'ਚ ਪਾ ਲੈਣਾ। ਡੱਬੇ 'ਚ ਪਾ ਕੇ ਕਰੀਬ 2-3 ਦਿਨ ਇਹਨੂੰ ਹਿਲਾਉਂਦੇ ਰਹਿਣਾ ਵਾਰ-ਵਾਰ। ਇਹ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇਲ ਬਿਲਕੁਲ ਥੋੜ੍ਹਾ ਹੀ ਪਾਉਣਾ, ਜਿਹੜਾ ਮਾੜਾ ਮੋਟਾ ਟੱਚ ਕਰ ਜੇ ਨਾਲ ਇਹਨਾਂ ਦੇ। ਮਿਕਸ ਚੰਗੀ ਤਰ੍ਹਾਂ ਕਰ ਲੈਣਾ। ਇਹ ਜਿਹੜਾ ਇਹਦੇ ਅਚਾਰ ਨੂੰ ਆਪਾਂ ਲੂਣ ਪਾ ਦੇਣਾ, ਬਸ ਇਕੱਲਾ ਲੂਣ ਪਾਉਣਾ ਇਹਦੇ 'ਚ। ਪਹਿਲਾਂ ਆਪਾਂ ਅਚਾਰ ਲਿਆਂਦਾ ਸੀਗਾ, ਪਹਿਲੋਂ ਅੰਬ ਲਏ ਸੀ ਆਪਾਂ ਰਾਮ ਕੇਲਾ, ਫਿਰ ਆਪਾਂ ਧੋਤੇ, ਘਰੇ ਲਿਆ ਕੇ ਧੋ ਕੇ ਉਸ ਤੋਂ ਪਿੱਛੋਂ ਆਪਾਂ ਉਹਨਾਂ ਨੂੰ ਕਟਵਾਇਆ, ਕਟਵਾ ਕੇ ਆਪਾਂ ਫਿਰ ਧੋਤੇ, ਧੋ ਕੇ ਫਿਰ ਆਪਾਂ ਸੁੱਕਣੇ ਪਾਏ। ਸੁੱਕਣੇ ਪਾਉਣ ਤੋਂ ਬਾਅਦ ਪੂਰੀ ਜਦੋਂ ਸੁੱਕ ਗਏ ਤਾਂ ਫਿਰ ਆਪਾਂ ਹਲਕਾ ਜਿਹਾ ਤੇਲ ਪਾਇਆ ਥੋੜ੍ਹਾ ਜਿਹੜਾ, ਜਿਹਦੇ ਨਾਲ ਮਾੜਾ ਮਾੜਾ ਟੱਚ ਕਰ ਜੇ, ਅਤੇ 5 ਕਿਲੋ 'ਚ ਕਿਲੋ ਪੈਂਦਾ ਸੇਂਧਾ ਨਮਕ ਜਿਹੜਾ, ਇਹ ਲੂਣ ਇਕੱਲਾ ਪਾਉਣਾ।
ਅਚਾਰ ਆਪਣਾ ਬਣ ਗਿਆ।
ਹੁਣ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਆਪਾਂ ਇਹਨੂੰ ਪਾਉਂਦੇ ਹਾਂ ਇਹਦੇ 'ਚ ਡੱਬੇ 'ਚ। ਇਹ ਡੱਬੇ 'ਚ ਪਾ ਕੇ ਆਪਾਂ ਘੱਟੋ ਘੱਟ 3-4 ਦਿਨ ਰੱਖਾਂਗੇ, ਹਿਲਾਉਂਦੇ ਰਵਾਂਗੇ, ਆਪਦਾ ਵੇਂਹਦੇ ਰਵਾਂਗੇ, ਜਾਇਜ਼ਾ ਲਵਾਂਗੇ। 2-3 ਦਿਨ ਤੱਕ ਕਦੇ ਸੈਟਿੰਗ ਆਉਂਦੀ ਇਹਦੀ ਕਿ 4 ਦਿਨ ਤੱਕ ਆਉਂਦੀ ਹੈ, ਉਹ ਤਜਰਬਾ ਹੋ ਜਾਂਦਾ ਬੰਦੇ ਨੂੰ ਹੌਲੀ ਹੌਲੀ। ਤਾਂ ਫਿਰ ਉਸ ਤੋਂ ਪਿੱਛੋਂ ਮਿਕਸ ਚੰਗੀ ਤਰ੍ਹਾਂ ਕਰਕੇ ਫਿਰ ਆਪਾਂ ਇਹਦੇ ਡੱਬੇ 'ਚ ਰੱਖ ਦੇਣਾ। ਫਿਰ 3-4 ਦਿਨ ਬਾਅਦ ਇਹ ਡੱਬੇ ਨੂੰ ਹਿਲਾਉਂਦੇ ਰਹਿਣਾ। ਫਿਰ 3-4 ਦਿਨ ਬਾਅਦ ਜਿਹੜਾ ਇਹਦੇ ਜਿਹੜਾ ਪਾਣੀ ਹੋਊਗਾ, ਉਹਨੂੰ ਪਾਣੀ ਨੂੰ ਆਪਾਂ ਕੱਢ ਦੇਣਾ ਬਾਹਰ। ਪਾਣੀ ਨੂੰ ਬਾਹਰ ਕੱਢ ਕੇ ਫਿਰ ਆਪਾਂ ਸੁਕਾਉਣਾ ਇਹਨੂੰ। ਜਿਹੜਾ ਨਮਕ ਦਾ ਪਾਣੀ ਜਿਹੜਾ ਉਹ ਸਾਰਾ ਇਹਨੂੰ ਗਾਲ ਦੂਗਾ ਅਚਾਰ ਨੂੰ।
ਥੱਲੇ ਬਹਿ
ਤਾਂ ਹਾਂ, ਇਹ ਬਹਿ ਜਾਊਗਾ ਥੱਲੇ, ਅਚਾਰ ਨੂੰ ਗਾਲ ਦੂਗਾ, ਇਹ ਪਾਣੀ ਬਣ ਜਾਊਗਾ ਅਤੇ ਪਾਣੀ ਆਪਾਂ ਬਾਹਰ ਕੱਢ ਕੇ ਅਤੇ ਫਿਰ ਇਹਨੂੰ ਅਚਾਰ ਨੂੰ ਸੁਕਾਵਾਂਗੇ। ਸੁਕਾ ਕੇ ਫਿਰ ਅਗਲੀ ਵਿਧੀ ਤੁਹਾਨੂੰ ਦੱਸਦੇ ਫਿਰ ਬਾਅਦ 'ਚ। ਉਸ ਤੋਂ ਪਿੱਛੋਂ ਹੀ ਫਿਰ ਸਾਰਾ ਕੁਛ ਸੁਕਾਉਣ ਤੋਂ ਬਾਅਦ ਮਸਾਲੇ ਮਸੂਲੇ ਬਾਕੀ ਸਾਰੇ ਪੈਣਗੇ। ਇਹ ਵੀ ਦੱਸਿਆ ਕਿਸੇ ਬਜ਼ੁਰਗ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਬਣਦਾ ਇਹ ਵੀ। ਅਸੀਂ ਇੱਕ ਹੋਰ ਵਿਧੀ ਨਾਲ ਬਣਾਉਂਦੇ ਸੀ, ਪਰ ਐਤਕੀ ਪਹਿਲੀ ਵਾਰੀ ਇਹ ਵਿਧੀ ਬਣਾ ਰਹੇ ਹਾਂ।
ਬਾਕੀ ਤੁਹਾਨੂੰ ਨਾਲੋਂ ਨਾਲ ਦੱਸਦੇ ਰਹਿੰਦੇ ਹਾਂ। ਇਹ ਆਪਾਂ 3-4 ਦਿਨ ਵਿੱਚ ਲੂਣ ਪਾਇਆ ਸੀ ਪਹਿਲੋਂ, ਤੁਹਾਨੂੰ ਦੱਸਿਆ ਹੀ ਸੀਗਾ, ਤੇ ਉਲਟ ਪੁਲਟ ਕੀਤਾ ਇਹਨੂੰ ਲੂਣ ਆ ਜਿੰਨਾ ਕੁ ਹੁਣ ਪਾਣੀ ਬਣ ਗਿਆ, ਇਹ ਤੋਂ ਥੋੜ੍ਹਾ ਜਿਹਾ ਜ਼ਿਆਦਾ ਸੀਗਾ, ਇੱਥੋਂ ਕੁ ਤੱਕ ਸੀਗਾ, ਇਹ ਇੰਨਾ ਕੁ ਸੀਗਾ। ਉਲਟ ਪੁਲਟ ਕਰਦੇ ਫਿਰ ਥੋੜ੍ਹਾ ਜਿਹਾ ਡੁੱਲ੍ਹ ਗਿਆ ਇਹ। ਇਹ ਹਿਲਾਉਂਦੇ ਰਹਿਣਾ ਤੇ ਹੁਣ ਇਹਨੂੰ ਆਪਾਂ ਸੁੱਕਣੇ ਪਾਉਣੇ ਆ। ਐਨ ਸੁੱਕਣੇ ਪਾ ਦੇਣਾ ਆਪਾਂ। ਇਹ ਆਪਾਂ ਸੁੱਕਣੇ ਪਾ ਤਾ। ਫਿਰ ਇਹ ਸਰ੍ਹੋਂ ਦਾ ਤੇਲ ਮਾੜਾ ਜਿਹਾ ਲਾ ਕੇ ਇਹਦੇ ਨਾਲ ਆਪਾਂ ਲੂਣ ਪਾਇਆ ਸੀ ਇਹ 'ਚ। ਉਸ ਤੋਂ ਪਿੱਛੋਂ 3-4 ਦਿਨ ਬਾਅਦ ਉਹਨੂੰ ਹਿਲਾਉਂਦੇ ਰਹੇ ਆਪਾਂ। ਉਹ ਪਾਣੀ ਜਿਹਾ ਬਣ ਗਿਆ ਵਿੱਚ ਲੂਣ ਦਾ ਜਿਹੜਾ ਖੁਰ ਗਿਆ ਉਹ। ਆਹ ਹੁਣ ਆਪਾਂ ਸੁੱਕਣੇ ਪਾਉਣਾ, ਜੇ ਸੁੱਕ ਜੂਗਾ ਫਿਰ ਆਪਾਂ ਇਹਦੇ 'ਚ ਮਸਾਲਾ ਪਾਵਾਂਗੇ। ਇਹ ਇੱਕ ਵੱਖਰੀ ਵਿਧੀ ਆ, ਕਿਸੇ ਨੇ ਦੱਸੀ ਆ ਵੀ ਇਹ ਵੀ ਬਹੁਤ ਵਧੀਆ। ਹੁਣ ਵੇਖਦੇ ਹਾਂ ਬਣਾ ਕੇ ਕਿਸ ਤਰ੍ਹਾਂ ਲੱਗਦੀ ਹੈ। ਅਚਾਰ ਸੁਕਾਉਣ ਤੋਂ ਬਾਅਦ ਆਪਾਂ ਇਹਦੇ 'ਚ ਪਾ ਲਿਆ ਇਹ। ਹੁਣ ਇਹਦੇ 'ਚ ਮਸਾਲੇ ਪਾਏ ਜਾਣਗੇ। ਇਹ ਆਪਾਂ ਤੋਂ ਪੰਸਾਰੀ ਦੁਕਾਨ ਤੋਂ ਜਾਂ ਕਰਿਆਨੇ ਵਾਲੇ ਤੋਂ ਮਿਲ ਜਾਂਦਾ ਆਪਾਂ ਨੂੰ। ਉਹ ਮਾਤਰਾ ਆਪਦੇ ਹਿਸਾਬ ਨਾਲ ਦੱਸ ਦਿੰਦੇ, ਸਾਰੇ ਵਿੱਚ ਮਿਕਸ ਹੀ ਹੁੰਦੇ ਇਹਦੇ, ਜਿੰਨੇ ਮਸਾਲੇ ਰਲੇ ਮਿਲੇ ਸਾਰੇ ਵਿੱਚ, ਕਲੌਂਜੀ, ਸੌਂਫ, ਮੇਥੇ ਮੁੱਥੇ, ਕਈ ਕੁਛ ਹੁੰਦਾ ਵਿੱਚ ਇਹਦੇ। ਇਸ ਤੋਂ ਬਾਅਦ ਆ ਮਿਰਚਾਂ, ਇਹ ਵੀ ਥੋੜ੍ਹੀਆਂ ਜਿਹੀਆਂ ਪਾਉਣੀਆਂ ਹੁੰਦੀਆਂ। ਹਲਦੀ ਆ, ਅੱਧੀ ਕੁ ਤੇ ਕੌਲੀ ਪਾ ਲਈ। ਕਾਲੀ ਮਿਰਚ ਆ, ਕਈ ਸਾਬਤ ਪਾ ਲੈਂਦੇ ਆ, ਸਾਡੇ ਕੋਲ ਪੀਸੀ ਸੀ, ਪੀਸੀ ਪਾ ਲਈ ਆ। ਲੂਣ ਦੀ ਵੈਸੇ ਲੋੜ ਨਹੀਂ, ਪਹਿਲੋਂ ਪਾਏ, ਪਰ ਥੋੜ੍ਹਾ ਜਿਹਾ ਪਾ ਲੈਣਾ ਲੂਣ ਆਪਾਂ। ਬਾਕੀ ਆਪੋ ਆਪਣਾ ਸਵਾਦ ਅਨੁਸਾਰ ਪਾ ਲੈਂਦੇ ਆ। ਮਸਾਲੇ ਸਾਰੇ ਪਾ ਤੇ, ਹੁਣ ਆਪਾਂ ਤੇਲ ਪਾ ਲੈਣਾ।
ਜੇ ਕੋਈ ਕਹਿੰਦਾ ਅੱਧਾ ਕਿੱਲੋ ਪਾਉਂਦੇ ਆ।
ਹਾਂ, ਕੋਈ ਅੱਧਾ ਕਿੱਲੋ ਪਾ ਲੈਂਦਾ, ਕੋਈ ਇੱਕ ਬੋਤਲ ਪਾ ਲੈਂਦਾ, ਜਿਹੜੀ ਤਿੰਨ ਪਾਲੀ ਬੋਤਲ ਹੁੰਦੀ ਹੈ।
ਅੱਧਾ ਤੋਂ ਜ਼ਿਆਦਾ ਪਾ ਦਿੰਦੇ।
ਇਹ ਲੀਟਰ ਵਾਲੀ ਆਪਣੀ ਬੋਤਲ, ਲੀਟਰ ਵਾਲੀ ਬੋਤਲ ਆ ਇਹ।
ਲੋੜ ਕੇ ਵੇਖ ਕੇ ਕਈ ਵਾਰ ਕਦੀ ਵੀ ਪਾ ਦਿੰਦੇ ਬਾਅਦ 'ਚ, ਲਾ ਕੇ ਵੇਖ ਕੇ ਲੋੜ ਅਨੁਸਾਰ ਫੇਰ ਹੋਣਾ ਬਾਅਦ 'ਚ ਸਾਰੇ ਮਿਕਸ ਕਰ ਦਾਂਗੇ।
ਇਹਨੂੰ ਆਪਾਂ ਮਿਕਸ ਕਰ ਦੇਣਾ ਹੁੰਦਾ ਸਾਰਾ।
ਕਈ ਮਸਾਲਾ ਜ਼ਿਆਦਾ ਪਾ ਕੇ ਕੁਛ, ਕਈ ਭੁੱਲ ਕੇ ਨਾ ਹੋਵੇ, ਭਰੇ ਭਰੇ, ਤੁਸੀਂ ਭਰੇ ਭਰੇ ਖਾਂਦੇ ਹੁੰਦੇ ਨਾ।
ਹਾਂ, ਇਹ ਮਸਾਲਾ ਫਿਰ ਥੋੜ੍ਹਾ ਜਿਹਾ ਵੱਧ ਹੋਵੇ ਤਾਂ ਭਰਿਆ ਰਹਿੰਦਾ, ਬਿਨਾਂ ਉਹ ਤੋਂ ਸਬਜ਼ੀ ਤੋਂ ਬਿਨਾਂ ਵੀ ਚੱਲ ਜਾਂਦਾ, ਇਕੱਲੇ ਅਚਾਰ ਨਾਲ ਹੀ ਚੱਲ ਜਾਂਦਾ ਕੰਮ। ਮਸਾਲਾ ਵਿੱਚ ਵਾਹਵਾ ਹੋਵੇ ਤਾਂ ਕੋਈ ਸਬਜ਼ੀ ਦੀ ਲੋੜ ਹੀ ਨਹੀਂ ਗੀ। ਵੈਸੇ ਵੀ ਮਸਾਲਾ ਵੱਧ ਹੋਵੇ ਹਾਜ਼ਮੇਦਾਰ ਹੁੰਦਾ। ਸਾਨੂੰ ਬਰਤਨ ਅਜੇ ਅਸੀਂ ਮੰਗਵਾਇਆ, ਉਸ ਬਰਤਨ 'ਚ ਪਾਵਾਂਗੇ, ਜਾਂ ਕੱਚ ਦੇ ਜਾਂ ਚੀਨੀ ਦੇ 'ਚ। ਇੱਕ ਵਾਰੀ ਹਾਲ ਦੀ ਘੜੀ ਅਸੀਂ ਉਸੇ 'ਚ ਪਲਾਸਟਿਕ ਵਾਲੇ 'ਚ ਪਾ ਲੈਂਦੇ ਹਾਂ। ਵੈਸੇ ਕੱਚ ਵਾਲੇ ਦੇ ਵਿੱਚ ਜ਼ਿਆਦਾ ਵਧੀਆ ਅਚਾਰ ਜ਼ਿਆਦਾ ਚਿਰ ਤੱਕ ਰਹਿੰਦਾ। ਇਹ ਵੀ ਆਰਜ਼ੀ ਤੌਰ 'ਤੇ ਥੋੜ੍ਹਾ ਚਿਰ ਅਸੀਂ ਪਾ ਰਹੇ ਹਾਂ।
ਬਾਅਦ 'ਚ ਧੁੱਪੇ ਰੱਖ ਕੇ ਹਿਲਾਈ ਜਾਓ, ਲੱਗੇ ਕਿਸੇ ਚੀਜ਼ ਦੀ ਲੋੜ ਤੇ ਦੁਬਾਰਾ ਪਾ ਲਿਓ।
ਹਾਂ, ਇਹਨੂੰ ਧੁੱਪੇ ਰੱਖ ਕੇ ਫਿਰ ਹਿਲਾਉਣਾ। ਕਿਸੇ ਚੀਜ਼ ਦੇ ਮਸਾਲੇ ਦੀ ਕੋਈ ਲੋੜ ਹੈਗੀ ਤਾਂ ਫਿਰ ਆਪਾਂ ਉਹਦੇ 'ਚ ਦੁਬਾਰਾ ਪਾ ਸਕਦੇ। ਵੈਸੇ ਤਾਂ ਮਸਾਲੇ ਸਾਰੇ ਪੈ ਗਏ ਆ ਇਹਦੇ 'ਚ। ਆਪਾਂ ਪਾ ਲਿਆ ਹੁਣ ਪਲਾਸਟਿਕ ਵਾਲੇ 'ਚ ਇੱਕ ਵਾਰ, ਪਰ ਆਪਾਂ ਉਹ ਕੱਚ ਦਾ ਜਿਹੜਾ ਵਧੀਆ ਕੱਚ ਦਾ ਮੰਗਵਾਇਆ, ਹਜੇ ਮਿਲਿਆ ਨਹੀਂ ਸਾਨੂੰ। ਤੇ ਆਹ ਮਸਾਲਾ ਵੇਖੋ ਕਿਵੇਂ ਦਿਸਦਾ ਵਿੱਚ ਵਧੀਆ ਪੂਰਾ, ਜਿਸ ਤਰ੍ਹਾਂ ਅਸੀਂ ਚਾਹੁੰਦੇ ਮਸਾਲਾ ਉਵੇਂ ਪੂਰਾ ਹੈਗਾ। ਮੁਤਾਬਕ ਜਿਵੇਂ ਮਰਜ਼ੀ ਆਪਾਂ ਪਾ ਸਕਦੇ ਹਾਂ, ਕੋਈ ਵੱਧ ਘੱਟ ਕਰ ਸਕਦੇ, ਪਰ ਮਸਾਲਾ ਮੇਰੇ ਖਿਆਲ ਮੁਤਾਬਕ ਸਹੀ ਹੈ ਇਹ। ਇਸ ਤੋਂ ਬਾਅਦ ਅਗਲਾ ਪ੍ਰੋਸੈਸ ਚੱਲ ਪੈਂਦਾ, ਧੁੱਪੇ ਰੱਖ ਕੇ ਫਿਰ ਹਿਲਾਉਣਾ ਹਲਾਉਣਾ। ਇਹ ਆਪਾਂ ਕੱਚ ਦੇ ਡੱਬੇ ਦੇ ਵਿੱਚ ਪਾ ਰਹੇ ਹੁਣ, ਕੱਚ ਦੇ ਡੱਬੇ 'ਚ ਨਹੀਂ, ਕੱਚ ਦੇ ਮਰਤਬਾਨ ਦੇ ਵਿੱਚ। ਦੋਸਤੋ, ਇਹ ਆਪਣਾ ਅਚਾਰ ਜਿਹੜਾ ਅੰਬ ਦਾ ਬਣ ਕੇ ਤਿਆਰ ਹੋ ਗਿਆ ਸੀ, ਬੜੇ ਦਿਨ ਪਹਿਲਾਂ ਤੁਹਾਨੂੰ ਦੱਸਿਆ ਸੀ। ਵਲੌਗ ਇਸੇ ਕਰਕੇ ਕੁਝ ਦਿਨ ਲੇਟ ਪਾਇਆ ਵੀ ਇਹ ਤੁਹਾਨੂੰ ਦੱਸੀਏ ਵੀ ਇਹਦਾ ਟੇਸਟ ਕੀ ਆ। ਬਹੁਤ ਵਧੀਆ ਆ। ਤੁਸੀਂ ਦੇਖਦੇ ਹੋ ਵੀ 5 ਕਿੱਲੋ ਵਾਲਾ ਹੈਗਾ ਸੀ ਤੇ ਉੱਤੋਂ ਕਿੰਨਾ ਖਾਲੀ ਹੋਇਆ, ਕਰੀਬ ਕਿੱਲੋ ਖਾਧਾ ਗਿਆ। ਚੈੱਕ ਕਰ ਲਿਆ, ਵੇਖਿਆ ਵਧੀਆ, ਤੇ ਇਹਨੂੰ ਸ਼ਿਫਟ ਕਰ ਲਿਆ ਸੀ ਇਹਦੇ ਵਿੱਚ, ਮਰਤਬਾਨ ਦੇ ਵਿੱਚ, ਆਪਾਂ ਕੱਚ ਵਾਲੇ ਦੇ ਵਿੱਚ। ਬਹੁਤ ਵਧੀਆ ਅਚਾਰ ਅੰਬ ਦਾ ਬਣਿਆ ਇਸ ਵਿਧੀ ਨਾਲ, ਤੁਸੀਂ ਵੀ ਅਜ਼ਮਾ ਕੇ ਵੇਖਿਓ। ਤੇ ਸਾਰਿਆਂ ਨੂੰ ਵੈਸੇ ਪਤਾ ਹੀ ਆ, ਬਾਕੀ ਫਿਰ ਦੁਬਾਰਾ ਬੋਲੇ ਤੋਂ ਬਿਨਾਂ ਰਿਹਾ ਨਹੀਂ ਜਾਂਦਾ ਵੀ ਕਿਸੇ ਵੀ ਹੋਰ ਭੋਜਨ ਦੀ ਲੋੜ ਨਹੀਂ ਗੀ। ਘਰੇ ਕਣਕ ਹੋਵੇ, ਆਟਾ ਪੀਸਿਆ ਹੋਵੇ, ਵੈਸੇ ਤਾਂ ਘਰੇ ਚੱਕੀਆਂ ਲਾਈਆਂ ਜਾਣ, ਉਹ ਕਿਤੇ ਫੇਰ ਬਣਾਵਾਂਗੇ ਵਲੋਗ। ਘਰੇ ਪੀਸ ਲਓ ਅਤੇ ਘਰੇ ਫਿਰ ਅੰਬ ਦਾ ਅਚਾਰ ਪਾਇਆ ਹੋਵੇ ਅਤੇ ਕਿਸੇ ਸਬਜ਼ੀ ਦੀ ਲੋੜ ਨਹੀਂ। ਤਾਂ ਹੁਣ ਰੋਟੀ ਹੋਵੇ, ਨਾਲ ਅੰਬ ਦਾ ਅਚਾਰ ਹੋਵੇ, ਕਿਸੇ ਦਾਲ ਸਬਜ਼ੀ ਦੀ ਲੋੜ ਨਹੀਂ ਗੀ। ਜੇ ਪਰੌਂਠੇ ਬਣ ਜਾਣ ਤਾਂ ਫਿਰ ਘਾਟਾ ਹੀ ਕਾਹਦਾ, ਨਾਲ ਜੇ ਦਹੀਂ ਹੋ ਜੇ ਅਤੇ ਮੱਖਣੀ ਹੋ ਜੇ ਤਾਂ ਫਿਰ ਸਰਵੋਤਮ ਭੋਜਨ ਬਣ ਗਿਆ। ਤਾਂ ਤੁਸੀਂ ਵੀ ਅਜ਼ਮਾ ਕੇ ਵੇਖਿਓ। ਅਸੀਂ ਤੁਹਾਨੂੰ ਪੂਰੀ ਸਾਰੀ ਜਾਣਕਾਰੀ ਜਿਹੜੀ ਦੇਣੀ ਚਾਹੁੰਦੇ ਸੀ ਵੀ ਸਹੀ ਢੰਗ ਨਾਲ ਅਤੇ ਪੂਰੀ, ਅਧੂਰੀ ਨਾ, ਪੂਰੀ ਦਿੱਤੀ ਜਾਵੇ ਜਾਣਕਾਰੀ। ਤਾਂ ਬੜਾ ਵਧੀਆ ਟੇਸਟ ਹੈ ਇਹਦਾ। ਬਿਨਾਂ ਸਬਜ਼ੀ ਤੋਂ ਕਈ ਵਾਰੀ ਰੋਟੀ ਖਾ ਕੇ ਵੇਖੀ ਇਹਦੇ ਨਾਲ ਤੇ ਬੜੀ ਵਧੀਆ ਲੱਗਦੀ ਹੈ। ਬਹੁਤ ਵਧੀਆ ਹਾਜ਼ਮੇਦਾਰ ਵੀ ਹੈ ਅਤੇ ਬਹੁਤ ਵਧੀਆ। ਵਲੋਗ ਵੇਖਣ ਲਈ ਧੰਨਵਾਦ ਤੁਹਾਡਾ, ਮਿਹਰਬਾਨੀ, ਸ਼ੁਕਰੀਆ। ਲਾਈਕ ਕਰੋ, ਟਿੱਪਣੀਆਂ ਦਿਓ ਆਪਦੀਆਂ ਤੇ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ, thanks.